ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਅੱਜ ਦੀ ਜੋ ਗੱਲਬਾਤ ਹੈ, ਇਹ ਬੜੇ ਹੀ ਮਹੱਤਵਪੂਰਨ ਵਿਸ਼ੇ ਤੇ ਹੋਣ ਜਾ ਰਹੀ ਹੈ। ਅਗਰ ਤੁਹਾਡੇ ਕੋਲੇ ਟਾਈਮ ਹੈ ਤਾਂ ਇਸ ਨੂੰ ਜ਼ਰੂਰ ਸੁਣਨਾ ਤੇ ਨਹੀਂ ਫਿਰ ਇਸ ਨੂੰ ਸਕਿਪ ਕਰਕੇ ਅਗਲੇ ਟਾਈਮ ਲਈ ਰੱਖ ਲੈਣਾ। ਜਦੋਂ ਵੀ ਸਮਾਂ ਹੋਇਆ, ਉਦੋਂ ਇਹ ਵੀਡੀਓ ਜ਼ਰੂਰ ਦੇਖਿਓ। ਅੱਜ ਆਪਾਂ ਗੱਲ ਕਰਾਂਗੇ ਭਾਰਤ ਦੇ ਸਰਵ ਸ਼੍ਰੇਸ਼ਠ ਅਹੁਦੇ ਦੇ ਉੱਤੇ ਬੈਠੇ ਮਾਨਯੋਗ ਚੀਫ ਜਸਟਿਸ BR Gavai ਸਾਹਿਬ ਦੇ ਨਾਲ, ਜੋ ਪਿਛਲੇ 2 ਦਿਨ ਪਹਿਲਾਂ ਜੋ ਸੁਪਰੀਮ ਕੋਰਟ ਦੀ ਜੋ ਕਾਰਵਾਈ ਚੱਲ ਰਹੀ ਸੀ, ਉਹਦੇ ਵਿੱਚ ਕਿਸੇ ਅਹਿਮ ਫੈਸਲੇ ਮਸਲੇ ਦੇ ਉੱਤੇ ਸੀਜੇ ਕੋਈ, ਤਾਂ ਉਸ ਸਮੇਂ ਦੌਰਾਨ ਇੱਕ ਕਿਸ਼ੋਰ, ਰਕੇਸ਼ ਕਿਸ਼ੋਰ ਨਾਂ ਦਾ ਵਕੀਲ, ਜੋ ਬੜੀ ਗੰਦੀ ਮਾਨਸਿਕਤਾ, ਜਿਸ ਦੀ ਲਗਭਗ 70-71 ਸਾਲ ਉਮਰ ਹੈ, ਔਰ ਉਸਨੇ ਸੀਜੇਆਈ ਸਾਹਿਬ ਤੇ, ਸੀਜੇਆਈ BR Gavai ਜੀ ਉੱਪਰ ਆਪਣਾ ਜੁੱਤਾ ਫੇਂਕਣ ਦੀ ਕੋਸ਼ਿਸ਼ ਕੀਤੀ ਤੇ ਜਿਸ ਦੌਰਾਨ ਬੜਾ ਵੱਡਾ ਹੰਗਾਮਾ ਹੋਇਆ ਪੂਰੇ ਦੇਸ਼ ਦੇ ਵਿੱਚ ਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੋਈ। ਔਰ ਉਸ ਬੁੱਢੇ ਨੇ ਅਖੀਰ ਦੇ ਉੱਤੇ ਆਪਣੀ ਬੇਸ਼ਰਮੀ ਦਾ ਇੱਕ ਹੋਰ ਨੰਗਾ ਨਾਚ ਨੱਚਿਆ ਕਿ ਮੈਨੂੰ ਰਾਤ ਨੂੰ ਕੁਝ ਅਜਿਹੀ ਸ਼ਕਤੀਆਂ ਨੇ ਜਿਹੜੀਆਂ ਇਹ ਬਾਰ-ਬਾਰ ਮੈਨੂੰ ਨੀਂਦ ਨਹੀਂ ਆਉਣ ਦਿੰਦੀਆਂ ਕਿ ਜੋ ਸੁਪਰੀਮ ਕੋਰਟ ਦੇ ਵਿੱਚ ਫੈਸਲੇ ਜਾਂਦੇ ਨੇ, ਜਦੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਫੈਸਲੇ ਜਾਂਦੇ ਨੇ ਤੇ ਜੱਜ ਸਾਹਿਬਾਨ ਜਦੋਂ ਸਨਾਤਨ ਦੇ ਖਿਲਾਫ ਕੋਈ ਗੱਲ ਕਰਦੇ ਨੇ ਤਾਂ ਮੈਨੂੰ ਬੜਾ ਗੁੱਸਾ ਆਉਂਦਾ। ਤਾਂ ਉਹ ਦੇਵੀ ਦੇਵਤੇ ਮੈਨੂੰ ਇਹ ਵਾਰ-ਵਾਰ ਕਹਿ ਰਹੇ ਨੇ ਕਿ ਤੁਸੀਂ ਉੱਥੇ ਕੁਝ ਕਰੋ, ਤੁਸੀਂ ਬੋਲੋ। ਤੇ ਇਸ ਕਰਕੇ ਮੈਨੂੰ ਗੁੱਸਾ ਆਇਆ ਤਾਂ ਮੈਂ ਸੀਜੇਆਈ ਸਾਹਿਬ ਤੇ ਜਿਹੜਾ ਹੈ ਜੁੱਤਾ ਫੇਂਕਿਆ। ਉਹ ਅਸਲ ਦੇ ਵਿੱਚ ਗੱਲ ਇਹ ਹੈ ਕਿ ਉਸ ਬੁੱਢੇ ਖੜੂਸ ਮਨੁਵਾਦੀ ਨੂੰ, ਜਿਹੜਾ 71 ਸਾਲ ਤੋਂ ਇੱਕ ਜਿਹੜਾ ਲਗਭਗ 50 ਸਾਲ ਤੋਂ ਕਹਿ ਲਈਏ ਕਿ 20-22 ਸਾਲ ਤੋਂ ਉਹ ਪ੍ਰੈਕਟਿਸ ਕਰਦਾ ਹੋਣਾ, ਨਾ ਵਾਲਾ 25-30 ਸਾਲ ਤੋਂ ਜਾ ਕੇ ਉਸ ਨੂੰ ਮਾੜਾ ਮੋਟਾ ਸਮਾਂ ਮਿਲਿਆ ਹੋਣਾ, ਤਾਂ 40 ਸਾਲ ਤੋਂ ਜੇ ਆਪਾਂ ਇਹ ਗੱਲ ਮੰਨ ਲਈਏ ਕਿ 40 ਸਾਲ ਤੋਂ ਇੱਕ ਗੰਦੀ ਮਾਨਸਿਕਤਾ ਲੈ ਕੇ ਉਹ ਵਿਅਕਤੀ ਦੇਸ਼ ਦੀ ਸੁਪਰੀਮ ਕੋਰਟ ਦੇ ਵਿੱਚ ਬੈਠਾ ਹੈ, ਪਤਾ ਨਹੀਂ ਥੱਲੇ ਕਿਹੜੀਆਂ ਕੋਰਟਾਂ 'ਚ ਉਸਨੇ ਪ੍ਰੈਕਟਿਸ ਕੀਤੀ ਹੈ ਜਾਂ ਨਹੀਂ ਕੀਤੀ ਪਹਿਲਾਂ, ਪਰ ਜੇਕਰ ਉਹ ਸੁਪਰੀਮ ਕੋਰਟ ਦੇ ਵਿੱਚ ਬੈਠਾ ਤੇ ਇਹ ਗੱਲ ਸੋਚ ਰਿਹਾ ਕਿ ਇਸ ਦੇਸ਼ ਦੇ ਵਿੱਚ ਜੋ ਕੁਝ ਹੋ ਰਿਹਾ ਵਰਨ ਵਿਵਸਥਾ ਦੇ ਮੁਤਾਬਕ ਨਹੀਂ ਹੋ ਰਿਹਾ, ਤਾਂ ਤੁਸੀਂ ਉਸ ਦਾ ਵਿਰੋਧ ਕਰੋ, ਤਾਂ ਕਿੰਨੀ ਭੈੜੀ ਮਾਨਸਿਕਤਾ ਹੈ। ਕਿੰਨੇ ਲੋਕ ਨੇ ਉਹੋ ਜਿਹੇ ਜਿਹੜੇ ਹੋਰ ਅਜਿਹੀਆਂ ਮਾੜੀ ਮਾਨਸਿਕਤਾ ਰੱਖਣ ਵਾਲੇ ਨੇ, ਜਿਨ੍ਹਾਂ ਦੇ ਇਹ ਆਦਰਸ਼ ਬਣਦੇ ਨੇ, ਇਹ ਥੱਲੇ ਬੀਜ ਬੀਜ ਰਹੇ ਨੇ। ਬਾਕਾਇਦਾ ਵਾ RSS ਦੀਆਂ ਸ਼ਾਖਾਵਾਂ ਇਹ ਗੱਲ ਕਹਿ ਰਹੀਆਂ ਨੇ, ਬਹੁਤ ਸਾਰੇ ਦੇਵੀ ਦੇਵਤੇ ਕਹਿ ਰਹੇ ਨੇ, ਬਹੁਤ ਸਾਰੇ ਪ੍ਰਚਾਰਕ ਹਿੰਦੂਤਵ ਦੇ, ਬੜੇ ਵੱਡੇ ਵੱਡੇ ਮੱਠਾਂ ਦੇ ਪੁਜਾਰੀ, ਮੱਠਾਂ ਦੇ ਸ਼ੰਕਰਾਚਾਰੀਆ ਕਹਿ ਰਹੇ ਕਿ ਜੋ ਹੈ ਵਰਨ ਵਿਵਸਥਾ ਉਹ ਸਹੀ ਹੈ। ਭਾਰਤੀ ਸੰਵਿਧਾਨ ਦੇ ਵਿੱਚ ਉਹ ਕਹਿੰਦੇ ਭਾਰਤੀ ਸੰਵਿਧਾਨ ਨੂੰ ਅਸੀਂ ਮੰਨਦੇ ਕੁਛ ਨਹੀਂ। ਕੀ ਹੈ ਭਾਰਤੀ ਸੰਵਿਧਾਨ, ਕੀ ਹੈ ਇਹ ਦੇਸ਼ ਦੇ ਪ੍ਰਾਈਮ ਮਿਨਿਸਟਰ, ਵੱਡੇ ਵੱਡੇ ਹੋਰ ਅਹੁਦੇ, ਉਹ ਕਹਿੰਦੇ ਸਾਨੂੰ ਤਾਂ ਸਨਾਤਨ ਵੱਡੀ ਚੀਜ਼ ਹੈ। ਤਾਂ ਉਹ ਸਾਰੀ ਗੰਦੀ ਮਾਨਸਿਕਤਾ ਜਿਹੜੀ ਭਾਰਤ ਦੇ 80 ਕਰੋੜ ਲੋਕਾਂ ਨੂੰ ਮਨੁੱਖ ਹੀ ਨਹੀਂ ਸਮਝਦੀ, ਉਹਨਾਂ ਦੀ ਪ੍ਰਤੀਨਿਧਤਾ ਕਰਨ ਵਾਲੇ ਲੋਕ ਅੱਜ ਮਾਨਯੋਗ ਦੇਸ਼ ਦੇ ਚੀਫ ਜਸਟਿਸ BR ਗਵਈ ਜੀ ਉੱਪਰ ਜੁੱਤੀਆਂ ਫੈਂਕਣ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਚੀਫ ਜਸਟਿਸ BR ਗਵਈ ਜੀ ਜਦੋਂ ਉਸ ਸਿਰ ਫਿਰੇ ਬੁੱਢੇ ਨੂੰ ਮਾਫ ਕਰ ਦਿੰਦੇ ਨੇ, ਉਸ ਦੇ ਪਿੱਛੇ ਕੀ ਕਾਰਨ ਆ ਤਾਂ ਉਹ ਜਾਣਦੇ ਨੇ। ਉਹਨਾਂ ਦੀ ਦੂਰ ਅੰਦੇਸ਼ੀ ਹੈ, ਉਹਨਾਂ ਦੀ ਸਮਝ ਹੈ। ਮੈਂ ਜਿੱਥੋਂ ਤੱਕ ਸਮਝਦਾ, ਜੋ ਮੈਨੂੰ ਮਹਿਸੂਸ ਹੁੰਦਾ, ਜਿਸ ਤਰ੍ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਪੂਨਾ ਪੈਕਟ ਵੇਲੇ ਆਪਣਾ ਇੱਕ ਕਦਮ ਵਾਪਸ ਲਿੱਤਾ ਸੀ, ਜਦੋਂ ਮਹਾਤਮਾ ਗਾਂਧੀ ਯਰਵਦਾ ਜੇਲ੍ਹ ਦੇ ਵਿੱਚ ਡਬਲ ਵੋਟ ਦੇ ਅਧਿਕਾਰ ਨੂੰ ਲੈ ਕੇ ਮਰਨ ਵਰਤ ਤੇ ਬੈਠ ਗਏ ਸੀ, ਤਾਂ ਉਸ ਟਾਈਮ ਤੇ ਬਾਬਾ ਸਾਹਿਬ ਨੇ ਵੀ ਇੱਕ ਸਿਆਣਪ ਦਾ ਫੈਸਲਾ ਲਿੱਤਾ ਸੀ ਕਿ ਕੋਈ ਗੱਲ ਨਹੀਂ, ਅੱਜ ਮੇਰੇ ਲੋਕ ਹਲੇ ਜਾਗਰੂਕ ਨਹੀਂ ਹੋਏ, ਕਿਉਂਕਿ ਬਾਬਾ ਸਾਹਿਬ ਨੂੰ ਉਦੋਂ ਧਮਕੀਆਂ ਦਿੱਤੀਆਂ ਗਈਆਂ ਸੀ ਕਿ ਜੇਕਰ ਤੁਸੀਂ ਡਬਲ ਵੋਟ ਦਾ ਅਧਿਕਾਰ ਤੋਂ ਪਿੱਛੇ ਨਾ ਹਟੇ, ਕਿਉਂਕਿ ਬ੍ਰਿਟਿਸ਼ ਗਵਰਨਮੈਂਟ ਬਾਬਾ ਸਾਹਿਬ ਦੇ ਕਹੇ ਦੇ ਮੁਤਾਬਕ ਹੀ ਚੱਲਣੀ ਸੀ। ਅੱਜ ਵੀ ਭਾਰਤ ਦਾ ਕਾਨੂੰਨ ਜੇਕਰ BR ਗਵਈ ਸਾਹਿਬ ਚਾਹੁੰਦੇ ਤਾਂ ਉਸ ਦੇ ਮੁਤਾਬਕ ਹੀ ਕੰਮ ਹੋਣਾ ਸੀ। ਸੋ ਮਾਨਯੋਗ ਚੀਫ ਜਸਟਿਸ ਨੇ ਕਿਸ ਤਰ੍ਹਾਂ, ਕਿਸ ਦੂਰ ਅੰਦੇਸ਼ੀ ਨਾਲ ਇਹ ਫੈਸਲਾ ਲਿੱਤਾ ਕਿ ਨਹੀਂ, ਅਸੀਂ ਉਸ ਤੇ ਕਾਰਵਾਈ ਨਹੀਂ ਕਰਾਉਣੀ, ਵਰਨਾ ਉਸ ਬੁੱਢੇ ਖੜੂਸ ਨੂੰ ਤੁਰੰਤ ਟੰਗ ਦੇਣਾ ਸੀ। ਉਸ ਤੋਂ ਵੀ ਵੱਡੀ ਗੱਲ ਜੋ ਦੇਸ਼ ਦੀ ਆਵਾਮ ਨੇ ਸੋਚੀ, ਉਸ ਤੋਂ ਵੀ ਵਧੀਆ ਹੋਈ ਕਿ ਪੰਜਾਬ ਸਰਕਾਰ ਨੇ ਲੋਕਾਂ ਦੀ, ਭਾਰਤੀ ਸੰਵਿਧਾਨ ਨੂੰ ਮੰਨਣ ਵਾਲਿਆਂ ਦੀ ਗੱਲ ਨੂੰ ਸੁਣਦਿਆਂ ਹੋਇਆਂ ਪੰਜਾਬ ਸਰਕਾਰ ਨੇ ਉਹਨਾਂ ਤਮਾਮ ਲੋਕਾਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਜੋ ਦੇਸ਼ ਦੇ ਸੰਘੀ ਢਾਂਚੇ ਦੇ ਮੁਤਾਬਕ ਦੇਸ਼ ਦੀ ਨਿਆਂਪਾਲਿਕਾ ਦੇ ਖਿਲਾਫ ਜੋ ਅੱਗ ਜਿਹੜੀ ਜ਼ਹਿਰ ਉਗਲ ਰਹੇ ਨੇ, ਜੋ ਦੇਸ਼ ਦੇ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਅਜਿਹੀ ਮਾਨਸਿਕਤਾ ਰੱਖਦੇ ਆ ਕਿ ਦੇਸ਼ ਦੇ ਬਹੁਤ ਸਾਰੇ ਲੋਕ ਇਹ ਦਲਿਤ ਨੇ, ਇਹ ਮੁਸਲਮਾਨ ਨੇ, ਇਹ ਬੋਧੀ ਹੈ, ਜੈਨੀ ਹੈ, ਸਿੱਖ ਹੈ, ਇਹਨਾਂ ਨੂੰ ਦਬਾ ਕੇ ਰੱਖਣਾ ਹੈ। ਬ੍ਰਾਹਮਣ ਹੀ ਸਰਵਸ਼੍ਰੇਸ਼ਟ ਹੈ, ਖੱਤਰੀ ਹੀ, ਰਾਜਪੂਤ ਹੀ ਸਰਵਸ਼੍ਰੇਸ਼ਟ ਹੈ, ਬਾਕੀ ਸਭ ਸਿਰਫ ਤੇ ਸਿਰਫ ਉੱਪਰਲੇ ਤਿੰਨੇ ਵਰਗਾਂ ਦੀ ਸੇਵਾ ਕਰਨ ਵਾਲੇ ਨੇ। ਤਾਂ ਅੱਜ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਨੇ, ਕੇਜਰੀਵਾਲ ਸਾਹਿਬ ਨੇ ਫੈਸਲਾ ਕੀਤਾ ਕਿ ਉਹ ਉਹਨਾਂ ਸਾਰੇ ਇਨਫਲੂਐਂਸਰਾਂ ਨੂੰ ਜਿਨ੍ਹਾਂ ਨੇ ਟੀਵੀ ਤੇ ਬੈਠ ਕੇ ਡਿਬੇਟਾਂ ਚਲਾਈਆਂ, ਜਿਨ੍ਹਾਂ 'ਚ ਇੱਕ ਅਜੀਤ ਭਾਰਤੀ ਨਾਂ ਦਾ ਕੋਈ ਯੂਟਿਊਬਰ ਹੈ, ਉਸ ਨੇ ਵੀ ਕਾਫੀ ਗਲਤ ਗੱਲਾਂ ਕਹੀਆਂ, ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀਆਂ ਇੰਟਰਵਿਊ ਚਲਾਈਆਂ, ਕੁਝ ਖਾਸ ਲੋਕਾਂ ਨੇ ਵੀ ਇੰਟਰਵਿਊ ਚਲਾਉਣ ਦੀ ਕੋਸ਼ਿਸ਼ ਕੀਤੀ। ਮੇਨ ਮੀਡੀਆ ਨੇ, ਆਜ ਤੱਕ ਚੈਨਲ ਨੇ ਉਸ ਸਿਰਫ ਰਾਕੇਸ਼ ਕਿਸ਼ੋਰ ਦੀ ਇੰਟਰਵਿਊ ਚਲਾਉਣ ਦੀ ਕੋਸ਼ਿਸ਼ ਕੀਤੀ। ਸ਼ਰਮ ਆਉਣ ਦੀ ਗੱਲ ਹੈ ਕਿ ਅਜਿਹੇ ਬੰਦੇ ਨੂੰ ਉਹ ਚੈਨਲ ਦਿਖਾ ਰਿਹਾ। ਪਰ ਇੱਧਰ ਜਿਹੜੇ ਭਾਰਤ ਦੇ ਮੂਲ ਨਿਵਾਸੀ ਨੇ, ਜਿਨ੍ਹਾਂ ਦੀ ਪ੍ਰਤੀਨਿਧਤਾ ਕਰ ਰਹੇ ਨੇ BR ਗਵਈ ਸਾਹਿਬ, ਸਾਡੇ ਮਾਨਯੋਗ ਮੁੱਖ ਜੱਜ ਭਾਰਤ ਦੇ, ਉਹਨਾਂ ਦੇ ਵਾਰਸ, ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣਾ ਜਿਨ੍ਹਾਂ ਨੇ ਲੋਕਾਂ ਨੇ, ਉਹਨਾਂ ਦੇ ਨੌਜਵਾਨਾਂ ਨੇ, ਉਹਨਾਂ ਨੂੰ ਕੋਈ ਪਤਾ ਨਹੀਂ ਹੈ। ਸਾਡੇ ਨੌਜਵਾਨ, ਕਰੋੜਾਂ ਨੌਜਵਾਨਾਂ ਚ ਕਾਲਜਾਂ 'ਚ ਪੜ੍ਹ ਰਹੇ ਨੇ, ਲੱਖਾਂ ਭਾਰਤ ਦੇ ਵਿੱਚ ਜਿਹੜੇ ਕਾਲਜਾਂ 'ਚ ਪੜ੍ਹ ਰਹੇ, ਉਹ ਸੜਕਾਂ ਤੇ ਉਤਰਨਾ ਚਾਹੀਦਾ ਉਹਨਾਂ ਨੂੰ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਕਿਉਂਕਿ ਜੁੱਤਾ ਭਾਰਤੀ ਸੰਵਿਧਾਨ ਦੇ ਉੱਤੇ ਚੱਕਿਆ, ਜੁੱਤਾ ਸਾਡੇ ਦੇਸ਼ ਦੀ ਨਿਆਂਪਾਲਿਕਾ ਦੇ ਉੱਤੇ ਫੈਂਕਣ ਦੀ ਕੋਸ਼ਿਸ਼ ਕੀਤੀ ਹੈ, ਜੁੱਤਾ ਉਸ ਫੈਸਲੇ ਦੇ ਉੱਤੇ ਫੈਂਕਣ ਦੀ ਕੋਸ਼ਿਸ਼ ਕੀਤੀ ਹੈ ਜਿਸ ਫੈਸਲੇ ਦੇ ਕਰਕੇ, ਜਿਸ ਕਾਨੂੰਨ ਦਾ ਕਰਕੇ BR ਗਵਈ ਸਾਹਿਬ ਅੱਜ ਦੇਸ਼ ਦੇ ਮੁੱਖ ਨਿਆਂਧੀਸ਼ ਬਣੇ ਹੋਏ ਨੇ। ਸੋ ਉਸ ਗੰਦੀ ਮਾਨਸਿਕਤਾ ਦੇ ਖਿਲਾਫ ਸੜਕਾਂ ਤੇ ਆਈਏ, ਉਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਈਏ ਜਿਹੜੇ ਅੱਜ ਵੀ ਇਹ ਮਾਨਸਿਕਤਾ ਰੱਖੀ ਬੈਠੇ ਆ ਕਿ ਬਾਕੀ ਲੋਕ ਦੇਸ਼ ਦੇ ਜਿਹੜੇ ਦਲਿਤ ਲੋਕ ਨੇ, ਅਖੌਤੀ ਲੋਕ, ਦਲਿਤ ਦਾ ਮਤਲਬ ਹੈ ਜਿਨ੍ਹਾਂ ਲੋਕਾਂ ਨੂੰ ਬੜੇ ਪਲਾਨਿੰਗ ਨਾਲ, ਯੋਜਨਾਬੱਧ ਤਰੀਕੇ ਨਾਲ ਗੁਲਾਮ ਕੀਤਾ ਜਾਂਦਾ, ਉਹਨਾਂ ਦੇ ਹਰ ਹੱਕ, ਹਰ ਥਾਂ ਉਹਨਾਂ ਦੇ ਉੱਤੇ ਰੋਕਾਂ ਲਾਈਆਂ ਜਾਂਦੀਆਂ, ਉਹਨਾਂ ਨੂੰ ਕਿਸੇ ਕਿਸਮ ਦੇ ਅਧਿਕਾਰ ਨਹੀਂ ਦਿੱਤੇ ਜਾਂਦੇ। ਆਪਾਂ ਦੇਖ ਰਹੇ ਹਾਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ, ਉਹਨਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜਾ ਹੈ ਅੱਜ ਆਪਣੀ ਸ਼ਾਦੀ ਤੱਕ ਵਿੱਚ ਜੋ ਰਸਮੋ ਰਿਵਾਜ ਨੇ, ਇੱਕ ਘੋੜੀ ਤੇ ਚੜ੍ਹਨਾ ਕਿਸੇ ਨੌਜਵਾਨ ਲਈ ਵਰਜਿਤ ਹੈ। ਉਹਨਾਂ ਲੋਕਾਂ ਨੂੰ ਉੱਥੇ ਕਾਲਜਾਂ 'ਚ ਪੜ੍ਹਨ ਦਾ, ਆਪਣੇ ਹੱਕਾਂ ਦੀ ਖਾਤਰ ਬੋਲਣ ਦਾ ਸਟੇਜਾਂ ਲਾ ਕੇ ਅਧਿਕਾਰ ਨਹੀਂ ਹੈ। ਉਹਨਾਂ ਨੂੰ ਚੰਗੇ ਘਰ ਪਾਉਣ ਦਾ ਅਧਿਕਾਰ ਨਹੀਂ, ਉਹਨਾਂ ਨੂੰ ਜ਼ਮੀਨਾਂ ਜਾਇਦਾਦਾਂ ਖਰੀਦਣ ਦਾ। ਜੇ ਉਹ ਖਰੀਦ ਵੀ ਲੈਂਦੇ ਨੇ ਤਾਂ ਸਾਜ਼ਿਸ਼ਾਂ ਕਰਕੇ ਉਹਨਾਂ ਤੋਂ ਸਭ ਕੁਝ ਖੋਹ ਲਿਆ ਜਾਂਦਾ। ਜੇ ਕੋਈ ਨੌਜਵਾਨ ਅੱਛੀ ਪੜ੍ਹਾਈ ਕਰਕੇ ਉੱਚ ਅਹੁਦਿਆਂ ਤੇ ਬੈਠਦਾ ਵੀ ਹੈ ਤਾਂ ਉਸ ਦੇ ਖਿਲਾਫ ਅਨੇਕਾਂ ਸ਼ੜਯੰਤਰ ਰਚੇ ਜਾਂਦੇ ਆ ਤਾਂ ਜੋ ਉਹ ਆਪਣੇ ਲੋਕਾਂ ਦੀ ਗੱਲ ਨਾ ਕਰੇ। ਅਖੀਰ ਉਹ ਉੱਚ ਵਰਗ ਦੇ ਨਾਲ ਰਲ ਜਾਂਦਾ। ਤਾਂ ਇਹੀ ਜਿਹੜੀ ਮਾਨਸਿਕਤਾ ਅੱਜ ਫਿਰ ਦੇਸ਼ ਦੇ ਵਿੱਚ 2 ਦਿਨ ਪਹਿਲਾਂ ਸਾਹਮਣੇ ਆਈ, ਉਸ ਨੂੰ ਉਜਾਗਰ ਕਰਨ ਦੇ ਲਈ, ਉਸ ਮਾਨਸਿਕਤਾ ਨੂੰ ਫੈਲਾਉਣ ਦੇ ਲਈ ਕੁਝ ਚੈਨਲਾਂ ਨੇ ਵੀ ਉਸ ਬੁੱਢੇ ਖੜੂਸ ਦੀ, ਰਕੇਸ਼ ਕਿਸ਼ੋਰ ਦੀ ਇੰਟਰਵਿਊ ਚਲਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੋਂ ਤਾਂ ਇਹ ਕੰਮ ਭਗਵਾਨ ਨੇ ਕਰਾਇਆ। ਤੇਰੇ ਭਗਵਾਨ ਦੀ ਐਸੀ ਦੀ ਤੈਸੀ, ਜਿਹੜੇ ਨੇ ਤੂੰ 2 ਮਿੰਟ ਮਾੜਾ ਜਿਹਾ ਸੀਜੇ ਸਾਹਿਬ ਇੱਕ ਵਾਰੀ ਤੇਰੇ ਮੂੰਹ ਚੋਂ ਕਹਿ ਦਿੰਦੇ ਕਿ ਇਸ ਨੂੰ ਫੜ ਕੇ ਸਜ਼ਾ ਦਿਓ, ਬਣਦੀ ਹੈ, ਮਾਨਯੋਗ ਕੋਰਟ ਦੀ ਜਿਹੜੀ ਤੌਹੀਨ ਕੀਤੀ ਹੈ, ਤਾਂ ਨਾ ਤੇਰਾ ਭਗਵਾਨ ਥੇ ਹੋਣਾ ਸੀ ਤੇ ਨਾ ਹੀ ਬੁੱਢਿਆ ਤੂੰ ਥੇ ਹੋਣਾ ਸੀ। ਉਹ ਬਦਦਮਾਗ ਵਕੀਲਾ, ਤੈਨੂੰ ਪਤਾ ਹੋਣਾ ਚਾਹੀਦਾ। ਪਰ ਦੇਸ਼ ਦੀ ਆਵਾਮ ਤੈਨੂੰ ਮਾਫ ਨਹੀਂ ਕਰ ਰਹੀ। ਦੇਸ਼ ਦੀ ਆਵਾਮ ਦੇ, ਦੇਸ਼ ਦੇ ਬੁੱਧੀਜੀਵੀ ਲੋਕਾਂ ਨੇ ਫਿਰ ਇੱਕ ਫੈਸਲਾ ਕੀਤਾ ਕਿ 11 ਤਰੀਕ ਨੂੰ ਹਰ ਡਿਸਟ੍ਰਿਕਟ ਦੇ ਉੱਪਰ ਜਾ ਕੇ ਉਸ ਦੋਸ਼ੀ ਨੂੰ ਸਜ਼ਾ ਦੇਣੀ ਬਣਦੀ ਹੈ। ਕੋਰਟਾਂ ਸਾਡੀਆਂ ਆਪਣੇ ਆਪ ਹੇਠਲੀਆਂ ਕੋਰਟਾਂ ਉਹਦਾ ਫੈਸਲਾ ਕਰਨ ਤੇ ਉਸ ਨੂੰ ਤੁਰੰਤ ਸਜ਼ਾ ਦੇ ਕੇ ਉਸ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਤੇ ਜਿਹੜੇ ਬਾਕੀ ਇਸ ਮਾਨਸਿਕਤਾ ਨੂੰ ਫੈਲਾਉਣ ਵਾਲੇ ਲੋਕ ਨੇ, ਛੋਟੇ ਛੋਟੇ ਚੈਨਲਾਂ ਵਾਲੇ, ਜਿਨ੍ਹਾਂ ਦੇ ਉੱਤੇ ਪੰਜਾਬ ਸਰਕਾਰ ਨੇ 50-60 ਦੇ ਉੱਤੇ ਪਰਚੇ ਦਰਜ ਕੀਤੇ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੰਜਾਬ ਦੀਆਂ ਜੇਲ੍ਹਾਂ 'ਚ ਸੁੱਟਿਆ ਜਾਵੇ, ਕਿਉਂਕਿ ਉਹਨਾਂ ਨੂੰ ਬਾਹਰਲੀਆਂ ਜੇਲ੍ਹਾਂ ਵਾਲੇ ਲੋਕ, ਬਾਹਰਲੀਆਂ ਰਾਜਾਂ ਦੀਆਂ ਸਰਕਾਰਾਂ ਉਹਨਾਂ ਨੂੰ ਸਜ਼ਾ ਉਹ ਬਣਦੀ ਨਹੀਂ ਦੇ ਸਕਦੀ, ਜਿਹੜੇ ਭਾਰਤ ਦੇ ਲੋਕਾਂ ਨੂੰ ਇੱਕ ਸਮਾਨ ਨਹੀਂ ਹੋਣ ਦੇਣਾ ਚਾਹੁੰਦੇ, ਜਿਹੜੇ ਚਾਹੁੰਦੇ ਨੇ ਕਿ ਭਾਰਤ ਦੀ ਮਨੁੱਖਤਾ ਵੰਡੀ ਰਹੇ, ਦਰੜੀ ਰਹੇ, ਅੱਧੀ ਮਨੁੱਖਤਾ ਭਾਰਤ ਦੀ ਅੱਤ ਦੀ ਗਰੀਬੀ 'ਚ ਪਿਸੇ ਤੇ ਕੁਝ ਲੋਕ ਦੇਸ਼ ਦੇ ਸਾਰੇ ਸੰਸਾਧਨਾਂ ਤੇ ਕਾਬਜ਼ ਹੋਣ ਤੇ ਉਹਨਾਂ ਨੂੰ ਸਾਰੇ ਬਾਕੀ ਆਵਾਮ ਨੂੰ, ਇੱਥੋਂ ਦੀਆਂ ਔਰਤਾਂ ਨੂੰ, ਇੱਥੋਂ ਦੇ ਸਾਰੇ ਕਾਰੋਬਾਰ ਨੂੰ ਉਹਨਾਂ ਦੇ ਅੰਡਰ ਹੋਣਾ ਚਾਹੀਦਾ, ਉਹਨਾਂ ਦੇ ਗੁਲਾਮ ਹੋਣਾ ਚਾਹੀਦਾ, ਉਹ ਮਨ ਮਰਜ਼ੀਆਂ ਕਰਨ। ਉਹ ਸਾਰੀ ਗੰਦੀ ਮਾਨਸਿਕਤਾ ਨੂੰ ਫੜ ਕੇ ਪੰਜਾਬ ਦੀਆਂ ਜੇਲ੍ਹਾਂ 'ਚ ਤੁੰਨ ਦੇਣਾ ਚਾਹੀਦਾ। ਮੈਂ ਕਹੂੰ ਸੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਬਹੁਤ ਚੰਗਾ ਫੈਸਲਾ ਕੀਤਾ ਕਿ ਉਹਨਾਂ ਤੇ ਉੱਥੇ ਪੁਲਿਸ ਭੇਜ ਕੇ ਇੱਕ ਅਜੀਤ ਭਾਰਤੀ ਨਾਂ ਦਾ ਜਿਹੜਾ ਯੂਟਿਊਬਰ ਹੈ, ਜਿਸ ਨੇ ਕਈ ਤਰ੍ਹਾਂ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਕੀਤੀਆਂ, ਹੋਰ ਵੀ ਬਹੁਤ ਸਾਰਿਆਂ ਨੇ ਕੀਤੀਆਂ, ਜਿਨ੍ਹਾਂ ਨੇ ਮਾਨਯੋਗ ਸੀਜੇਆਈ ਸਾਹਿਬ ਖਿਲਾਫ ਬੋਲੇ ਤੇ ਅੱਜ ਉਹ ਬੋਲਣ ਦਾ ਅਧਿਕਾਰ ਦੀ ਜਿਹੜੀ ਹੈ ਦੁਹਾਈ ਦਿੰਦੇ ਫਿਰ ਰਹੇ ਨੇ ਜਦੋਂ ਉਹਨਾਂ ਤੇ ਪਰਚੇ ਦਰਜ ਹੋ ਗਏ। ਸੋ ਇਹ ਬੜੀ ਪੰਜਾਬ ਸਰਕਾਰ ਇਸ ਗੱਲ ਲਈ ਵਧਾਈ ਦੀ ਹੱਕਦਾਰ ਆ। ਪਰ ਗੱਲ ਤਾਂ ਬਣਦੀ ਹੈ ਕਿ ਜੇਕਰ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਇੱਥੇ ਉਹਨਾਂ ਦੀ ਛਿੱਤਰ ਪਰੇਡ ਵੀ ਕੀਤੀ ਜਾਵੇ ਤੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਵੀ ਤੁੰਨਿਆ ਜਾਵੇ। ਸੋ ਦੋਸਤੋ, ਆਓ ਆਪਾਂ ਮੰਗ ਕਰੀਏ 11 ਤਰੀਕ ਨੂੰ ਪਰਸੋਂ ਜੋ ਫੈਸਲਾ ਹੋਇਆ ਕਿ ਆਪਾਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਜਾ ਕੇ ਮੰਗ ਪੱਤਰ ਦਈਏ ਡੀਸੀਆਂ ਨੂੰ ਕਿ ਉਹਨਾਂ ਸਾਰੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਸੋ ਜੇਕਰ ਤੁਹਾਨੂੰ ਇਹ ਵਿਚਾਰ ਚੰਗੇ ਲੱਗਦੇ ਆ ਤਾਂ ਇਹਨਾਂ ਨੂੰ ਜ਼ਰੂਰ ਥੱਲੇ ਤੱਕ ਨੌਜਵਾਨਾਂ ਤੱਕ ਪਹੁੰਚਾਓ, ਖਾਸ ਤੌਰ ਤੇ ਉਹਨਾਂ ਦਲਿਤ ਨੌਜਵਾਨਾਂ ਤੱਕ ਜਿਹੜੇ ਸਾਡੇ ਵਾਲਮੀਕ, ਮਜ਼੍ਹਬੀ ਸਿੱਖ, ਰੰਗਰੇਟੇ, ਰਮਦਾਸੀਏ ਵੀਰ ਨਾਂ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਕਾਲਜਾਂ 'ਚ ਪੜ੍ਹਦੇ ਨੇ, ਅਨੁਸੂਚਿਤ ਜਾਤੀਆਂ ਦੇ ਲੋਕ, ਹਰ ਤਰ੍ਹਾਂ ਦੀਆਂ ਬੀਸੀ ਕੈਟਾਗਰੀਆਂ ਦੇ ਲੋਕ, ਉਹਨਾਂ ਦੇ ਨੌਜਵਾਨਾਂ ਨੂੰ ਪੜ੍ਹ ਲੈਣਾ ਚਾਹੀਦਾ। ਸਾਰੀਆਂ ਜਿਹੜੀਆਂ ਘੱਟ ਗਿਣਤੀਆਂ ਨੇ, ਮੁਸਲਮਾਨ ਹਨ ਇੱਥੋਂ ਦੇ, ਈਸਾਈ ਹਨ, ਇੱਥੋਂ ਸਿੱਖ ਨੇ, ਬੋਧੀ ਹੈ, ਜੈਨੀ ਹੈ, ਉਹਨਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ, ਇੱਕ ਮੁੱਠ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਇੱਥੇ ਸਾਰੇ ਲੋਕਾਂ ਨੂੰ ਇਸ ਦੇਸ਼ ਦੇ ਵਿੱਚ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਹਰ ਛੋਟੇ ਤੋਂ ਲੈ ਕੇ ਵੱਡੇ ਅਹੁਦੇ ਤੱਕ ਬੈਠਣ ਦਾ ਅਧਿਕਾਰ ਹੈ। ਇਹੀ ਸਾਡੇ ਦੇਸ਼ ਦੀ ਖੂਬਸੂਰਤੀ ਹੈ, ਇਹੀ ਸਾਡੇ ਦੇਸ਼ ਦੀ ਸੰਘੀ ਢਾਂਚੇ ਦੀ ਇੱਕ ਮੰਗ ਹੈ, ਇਹੀ ਇੱਕ ਫੈਸਲਾ ਹੈ। ਜੇਕਰ ਇਹ ਹੈ ਤਾਂ ਭਾਰਤ ਇੱਕ ਹੈ, ਤੇ ਨਹੀਂ ਤਾਂ ਫਿਰ ਹਿੰਦੁਸਤਾਨ ਬਣਾਉਣ ਵਾਲੇ, ਹਿੰਦੁਸਤਾਨ ਦੀ ਮੰਗ ਕਰਨ ਵਾਲਿਆਂ ਨੂੰ ਹਿੰਦੁਸਤਾਨ ਕਿੱਥੇ ਮਿਲਦਾ ਹੈ, ਉਹ ਆਪ ਸੋਚਣ। ਕਿਉਂਕਿ ਹੁਣ ਭਾਰਤ ਦੇ ਲੋਕ ਚੰਦ ਕੁ ਹਿੰਦੂਵਾਦੀਆਂ ਦੇ ਹੱਥਾਂ 'ਚ ਖੇਡਣ ਵਾਲੇ ਨਹੀਂ। ਉਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਲੱਗਣਾ ਕਿ ਹਿੰਦੁਸਤਾਨੀਆਂ ਨੂੰ ਥਾਂ ਕਿੱਥੇ ਮਿਲਣੀ ਹੈ ਭਾਰਤ ਦੀ ਧਰਤੀ ਤੇ, ਕਿਉਂਕਿ ਸਾਰੇ ਥਾਈਂ ਉਹ ਬਹੁਤ ਘੱਟ ਗਿਣਤੀ 'ਚ, ਉਹ ਸਿਰਫ 3% ਲੋਕ ਆ। ਸੋ ਆਓ ਭਾਰਤ ਦੇ ਨੌਜਵਾਨਾਂ ਨੂੰ ਇਸ ਗੱਲ ਦੇ ਉੱਤੇ ਨੋਟਿਸ ਲੈਣਾ ਚਾਹੀਦਾ, ਇਸ ਮਾਨਸਿਕਤਾ ਨੂੰ ਦਰੜ ਦੇਣਾ ਚਾਹੀਦਾ, ਅੱਗੇ ਵਧਣ ਨਹੀਂ ਦੇਣਾ ਚਾਹੀਦਾ। ਉਹਨਾਂ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਜਿਹੜੀਆਂ ਸਰਕਾਰਾਂ ਅਜਿਹੀ ਮਾਨਸਿਕਤਾ ਨੂੰ ਬਲ ਦੇ ਰਹੀਆਂ, ਉਹਨਾਂ ਨੂੰ ਬੜ੍ਹਾਵਾ ਦੇ ਰਹੀਆਂ। ਜਿਸ ਤਰ੍ਹਾਂ ਯੂਪੀ ਸਰਕਾਰ ਦੀ ਲੱਕ ਜਿਹੜੀ ਬੜੀ ਨਿੰਦਣਯੋਗ ਗੱਲ ਆ ਕਿ ਉਹ ਅਜੀਤ ਭਾਰਤੀ ਵਰਗੇ ਲੋਕਾਂ ਨੂੰ ਚੰਦ ਮਿੰਟਾਂ ਲਈ ਗ੍ਰਿਫਤਾਰ ਕਰਦੀ ਹੈ ਤੇ ਬਾਅਦ ਚੋਂ ਛੱਡ ਦਿੰਦੇ ਆ ਤੇ ਉਹ ਬਾਹਰ ਆ ਕੇ ਚੈਨਲ ਤੇ ਇਹ ਵੀ ਬੋਲਦਾ ਕਿ ਸਾਡੀ ਸਰਕਾਰ ਆ, ਸਾਡਾ ਸਿਸਟਮ ਆ, ਅਸੀਂ ਜੋ ਚਾਹੁੰਦੇ ਆ ਉਹ ਹੋਊਗਾ। ਪਰ ਪੰਜਾਬ ਸਰਕਾਰ ਨੇ ਉਸ ਨੂੰ ਫੜ ਕੇ ਉੱਤੇ FIR ਦਰਜ ਕਰਕੇ ਉਹਨੂੰ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਗਏ ਨੇ। ਸ਼ਾਇਦ ਫੜ ਲਿਆ ਹੈ, ਅਰੈਸਟ ਹੋ ਗਿਆ ਜਾਂ ਨਹੀਂ ਹੈ, ਇਹ ਅਗਲੀ ਗੱਲ ਹੈ, ਇਸ ਦਾ ਹਾਲੇ ਆਪਾਂ ਕਲੀਅਰ ਨਹੀਂ ਕਰ ਸਕਦੇ। ਪਰ ਉਸ ਤੇ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ FIR ਦਰਜ ਹੋ ਰਹੀਆਂ, ਅੱਜ ਉਹ ਚੀਕਾਂ ਮਾਰ ਰਹੇ ਨੇ। ਸੋ ਸਾਡੇ ਨੌਜਵਾਨਾਂ ਨੂੰ, ਹਰ ਧਰਮ ਦੇ ਨੂੰ, ਹਰ ਘੱਟ ਗਿਣਤੀ ਨੌਜਵਾਨ ਨੂੰ, ਹਰ ਬੁੱਧੀਜੀਵੀ ਨੂੰ ਇਸ ਗੱਲ ਦੇ ਲਈ ਇੱਕ ਇੱਕ ਆਵਾਜ਼ ਬਣ ਕੇ ਭਾਰਤ ਦੇ ਮੁੱਖ ਜੱਜ ਸਾਹਿਬ ਨੂੰ ਬੇਨਤੀ ਕਰੀਏ ਕਿ ਤੁਹਾਡੇ ਕਰਕੇ ਇਸ ਤਾਕਤਾਂ ਨੂੰ ਨਹੀਂ ਬੜ੍ਹਾਵਾ ਮਿਲੂਗਾ, ਤੁਸੀਂ ਇਹਨਾਂ ਨੂੰ ਸਜ਼ਾ ਜ਼ਰੂਰ ਦਿਵਾਓ। ਤੇ ਅੱਜ ਇਹ ਬਣਦੀ ਸਜ਼ਾ ਦੇ ਹੱਕਦਾਰ ਹਨ ਤੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ, thank you.